ਬੱਲੇ ਵੀ ਤੀਰਥਿਆ, ਕੀ ਹਾਲ ਚਾਲ? ਕਿੱਦਾਂ? ਠੀਕ ਆ? ਹੈ? ਚੱਲ ਭੱਜ, ਤੁਰ ਕੇ ਦਿਖਾ। ਬਾਏ ਕਰ ਦੇ। ਆ ਤੇਰੀ ਮੈਂ ਵੀਡੀਓ ਬਣਾਉਣ ਡਈ, ਬਾਏ ਕਰ ਦੇ। ਕਿਹਦਾ ਮੁੰਡਾ ਦੱਸ ਦੇ। ਡੈਡੀ ਦਾ ਨਾਂ ਕੀ ਆ? ਡੈਡੀ ਦਾ ਨਾਂ ਕੀ ਆ? ਨਹੀਂ ਦੱਸਣਾ, ਬੋਲਣਾ ਨਹੀਂ ਆਉਂਦਾ। ਉਹਨੂੰ ਕੀ ਕਹਿੰਦੇ? ਆ ਲੈ ਚੀਜੀ, ਚੀਜੀ ਲੈ ਆਵੀਂ ਚੰਗਾ। ਬਾਏ ਕਰ ਦੇ। ਬਾਏ। ਟਾਈਮ ਨਾਲ ਆਈਂ, ਕੱਲ੍ਹ ਨੂੰ ਆਪਾਂ ਵੀਡੀਓ ਬਣਾਵਾਂਗੇ ਸੋਹਣੀ ਜਿਹੀ, ਚੰਗਾ ਹੈ? ਹਾਂ ਹਾਂ, ਟਾਈਮ ਨਾਲ ਆਈਂ। ਚੱਲ ਤੁਰ ਕੇ ਦਿਖਾ। ਹਲੇ ਸਾਡਾ ਤੀਰਥਾ ਸਿੰਘ ਵਿਚਾਰੇ ਨੂੰ ਨਿੱਕਾ ਜਿਹਾ ਹੀ ਸਵਾ ਕੁ ਮਹੀਨੇ ਦਾ, ਪਤਾ ਨਹੀਂ ਕੀ ਹੋ ਗਿਆ। ਡਿੱਗ ਨਾ ਪਈ ਪੁੱਤ। ਕੁਰਸੀ ਲਿਆ ਕੇ ਦੇਵਾਂ? ਹੂੰ ਜਸਮੀਤ, ਕੁਰਸੀ ਲਿਆ ਪੁੱਤ, ਕੁਰਸੀ ਲਿਆਉਣੀ ਸੀ। ਓਕੇ, ਬਾਏ ਬਾਏ ਕਰ ਦੇ। ਬਾਏ।